ਪਹਿਲਾਂ ਲਿੱਤੀ ਅੰਗੜਾਈ, ਫਿਰ ਚੋਰੀ ਕੀਤਾ ਸਿਲੰਡਰ। ਮੁਲਾਜ਼ਮ ਨੇ ਚੋਰ ਫੜਨ ਦੇ ਚੱਕਰ 'ਚ ਕਸਾ ਲਏ ਆਪਣੇ ਗੋਡੇ, ਪਰ ਫਿਰ ਵੀ ਚੋਰ ਹੋਇਆ ਮੌਕੇ ਤੋਂ ਫਰਾਰ। ਦੱਸ ਦਈਏ ਕਿ ਪਟਿਆਲਾ ਵਿੱਚ ਚੋਰਾਂ ਦੇ ਹੌਸਲੇ ਦਿਨ ਪ੍ਰਤੀ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਜਿੱਥੇ ਕਿ ਇੱਕ ਮਾਮਲਾ ਪਟਿਆਲਾ ਦੇ ਸੂਈ ਗ੍ਰਾਮ ਮੋਲੇ ਵਿੱਚ ਕੱਲ੍ਹ ਦੁਪਹਿਰ ਨੂੰ ਕਰੀਬ ਦੋ ਵਜੇ ਵਾਪਰਿਆ, ਜਿੱਥੇ ਕਿ ਏਜੰਸੀ ਦੇ ਵਰਕਰ ਜਦੋਂ ਕਿਸੇ ਦੇ ਘਰ ਸਿਲੰਡਰ ਦੇਣ ਗਿਆ ਤਾਂ ਪਿੱਛੋਂ ਚੋਰ ਨੇ ਉਸ ਦੀ ਰੇਹੜੀ ਵਿੱਚੋਂ ਸਿਲੰਡਰ ਚੋਰੀ ਕਰਕੇ ਭੱਜਣ ਲੱਗਿਆ, ਤਾਂ ਮੁਲਾਜ਼ਮ ਨੇ ਚੋਰ ਦਾ ਪਿੱਛਾ ਕੀਤਾ ਅਤੇ ਉਸ ਨੂੰ ਧੱਕਾ ਮਾਰਿਆ, ਪਰ ਮੌਕੇ ਤੋਂ ਚੋਰ ਭੱਜ ਗਿਆ, ਜਿਸ ਤੋਂ ਬਾਅਦ ਮੁਲਾਜ਼ਮ ਦੇ ਕਈ ਸੱਟਾਂ ਵੀ ਵੱਜੀਆਂ ਨੇ ਅਤੇ ਹੁਣ ਇਸ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ।
ਜ਼ੂਮ ਕਰਕੇ ਦਿਖ ਜਾਂਦੀ।
ਆ ਗਿਆ। ਦੇਖੋ ਜੀ, ਜੇ ਪੁਲਿਸ ਵਾਲੇ ਕਰਨਾ ਚਾਹਣ ਸਭ ਕੁਝ ਕਰ ਸਕਦੇ। ਉਹ ਦੇਖੋ, ਵਿਚਾਰਾ ਕਿੱਥੇ ਤੱਕ ਘਸੀਟਦਾ ਗਿਆ ਨਾਲ। ਉਹ ਦੇਖੋ।
ਜੰਗਾ ਰਾਮ ਜੀ।
ਉੱਪਰ ਦੇਖੋ। ਕੀ ਨਾਮ ਹੈ ਜੀ?
ਜੰਗਾ ਰਾਮ।
ਕੀ ਗੱਲ ਹੋਈ ਜੀ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਿਲੰਡਰ ਚੋਰੀ ਦੀ।
ਇਹ ਕੱਲ ਸਵਾ ਦੋ ਵਜੇ ਦੀ ਘਟਨਾ ਹੈ ਜੀ। ਕੱਲ ਸਿਲੰਡਰ ਚੋਰੀ ਹੋਇਆ ਜੀ। ਇਕੱਲਾ ਬੰਦਾ ਆਇਆ ਤੇ ਇਕੱਲਾ ਸਿਲੰਡਰ ਚੱਕ ਕੇ ਲੈ ਗਿਆ। ਮੈਂ ਸਿਲੰਡਰ ਲਾਣ ਗਿਆ ਕਸਟਮਰ ਦੇ ਘਰ, ਸਿਰਫ ਮੈਂ ਦੋ ਤਿੰਨ ਮਿੰਟ ਮਸਾਂ ਲਾਏ ਆ ਜੀ, ਤੇ ਉਹਦੇ ਪਿੱਛੋਂ ਮੈਂ ਆ ਕੇ ਕੀ ਦੇਖਦਾ, ਥੋੜੀ ਦੂਰੀ ਤੇ ਸੀ ਮੈਂ ਵੀ ਸਿਲੰਡਰ ਨੇ- ਚੋਰ ਨੇ ਸਿਲੰਡਰ ਮੂਹਰੇ ਰੱਖ ਲਿਆ। ਇਕੱਲਾ ਬੰਦਾ ਸੀ ਜੀ, ਉਹਨੇ ਸਿਲੰਡਰ ਤਾਰਿਆ ਰੇਹੜੀ ਤੋਂ, ਮੂਹਰੇ ਰੱਖ ਲਿਆ ਤੇ ਜਦੋਂ ਮੈਂ ਦੇਖਿਆ, ਮੈਂ ਸਿਲੰਡਰ ਸੁੱਟ ਕੇ ਉਹਦੇ ਪਿੱਛੇ ਭੱਜਿਆ ਜੀ। ਵੀਡੀਓ 'ਚ ਸਪੈ- ਐਨ ਪੂਰਾ ਸ਼ਰੇਆਮ ਦਿਖ ਰਿਹਾ ਵੀ ਘੱਟੋ ਘੱਟ ਪੰਜਾਹ ਫੁੱਟ ਮੈਨੂੰ ਘਸੀਟ ਕੇ ਲੈ ਗਿਆ ਉਹ। ਉਸ ਤੋਂ ਬਾਅਦ ਮੇਰੇ ਗੋਡੇ ਛਿੱਲੇ ਗਏ, ਮੈਂ ਲਾਚਾਰ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਚਾਰ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ ਮੇਰਾ।
ਤਨਖਾਹ ਕਿੰਨੀ ਮਿਲੇਗੀ?
ਤਨਖਾਹ ਇਹੀ ਕੋਈ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਜੀ ਬਸ।
ਮਾਲਕ ਕੁਝ ਕਹਿੰਦੇ ਨਹੀਂ ਵੀ?
ਕੁਛ ਨਹੀਂ ਜੀ, ਉਹ ਤਾਂ ਕਹਿੰਦੇ ਖਾਲੀ ਸਿਲੰਡਰ ਸਾਡਾ ਪੂਰਾ ਕਰੋ ਜੀ।
ਇਹਨੂੰ ਗਿਣ ਕੇ ਦਿੰਦੇ।
ਗਿਣ ਕੇ ਦਿੰਦੇ ਆ, ਗਿਣ ਕੇ ਲੈਂਦੇ ਆ।
ਕੰਪਲੀਟ ਕਰਾ ਦੀ ਤੁਹਾਨੂੰ?
ਕੰਪਲੀਟ ਹਾਲੇ ਨਹੀਂ ਕਰਾਈ ਜੀ, ਹਾਲੇ ਕਰਾਣੀ ਆ ਕੰਪਲੀਟ।
ਥਾਣਾ ਕਿਹੜਾ ਪੈਂਦਾ?
ਕੋਤਵਾਲੀ ਜੀ। ਪਹਿਲਾਂ ਕੰਪਲੇਂਟਾਂ ਬਹੁਤ ਹੋਈ ਹੋਈਆਂ ਜੀ ਸਾਡੀਆਂ ਜੀ, ਕੋਈ ਉਸ ਤੋਂ ਕੋਈ ਕਾਰਵਾਈ ਨਹੀਂ ਹੋਈ ਅੱਜ ਅੱਜ ਤੱਕ ਜੀ ਚੋਰਾਂ ਤੇ ਕੋਈ ਵੀ। ਪਰ ਆਹ ਮੁੰਡਾ ਖੜਿਆ ਜੱਸੀ ਜੀ, ਇਹਦੇ ਵੀ ਪੰਜ ਛੇ ਸਿਲੰਡਰ ਚੱਕੇ ਗਏ ਆ, ਮੇਰੇ ਵੀ ਚੱਕੇ ਗਏ ਆ। ਜਾਂਦੇ ਆ, ਕੰਪਲੇਂਟ ਲਿਖਾ ਜਾਂਦੇ ਆ, ਹਾਂਜੀ ਦੇਖ ਲਾਂਗੇ। ਕੌਣ ਦੇਖਦਾ ਜੀ? ਕੋਈ ਸੁਣਵਾਈ ਹੈ ਹੀ ਨਹੀਂ ਜੀ, ਨਾ ਮਾਲਕ ਸੁਣਦਾ ਨਾ ਪ੍ਰਸ਼ਾਸਨ ਸੁਣਦਾ ਜੀ ਸਾਡੀ। ਚੋਰੀ ਹੁੰਦੇ ਆ।
ਕੀ ਨਾਮ ਵੀਰੇ ਆਪਣਾ?
ਜਸਵੀਰ ਸਿੰਘ।
ਜਿਹੜਾ ਸਿਲੰਡਰ ਦੱਸੋ ਚੋਰੀ ਹੋਇਆ ਜਿਹੜਾ।
ਕੱਲ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ ਸਵਾ ਕੁ ਦੋ ਵਜੇ। ਇਹ ਬੰਦਾ ਸਿਲੰਡਰ ਬਾਹਰ ਰੇੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ ਦੋ ਦੋ ਤਿੰਨ ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ ਭੱਜਿਆ ਤਾਂ ਮੋ- ਅਹ ਚੋਰ ਦੇ ਨਾ ਪਿੱਛੋਂ ਗਲਾ ਗਲਾਮਾ ਫੜ ਲਿਆ ਇਹਨੂੰ, ਚੋਰ ਨਾਲੇ ਘੜੀਸ ਕੇ ਲੈ ਗਿਆ। ਇਹਦਾ ਵਿਚਾਰੇ ਦਾ ਸੱਟਾ ਲੱਗਿਆ, ਚਾਰ ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ। ਨਾ ਸਾਡਾ ਕੋਈ ਮਾਲਕ ਸੁਣਦਾ, ਨਾ ਕੋਈ ਸਾਡਾ ਪ੍ਰਸ਼ਾਸਨ ਸੁਣਦਾ।
ਕੰਪਲੀਟ ਕਰਾਈ ਹੈ ਕੋਈ?
ਕੰਪਲੇਂਟ ਨਹੀਂ, ਅੱਜ ਕਰਾਵਾਂਗੇ।
ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਹਾਂ, ਮੇਰੇ ਹੋਏ ਆ, ਮੇਰੀ ਕੋਤਵਾਲੀ ਕਈ ਰਿਪੋਰਟਾਂ ਉੱਥੇ।
ਸਾਰਿਆਂ ਦੇ ਹੋਏ ਆ। ਕੋਈ ਫੜਿਆ ਨਹੀਂ ਗਿਆ?
ਨਹੀਂ, ਅੱਜ ਤੱਕ ਕੋਈ ਨਹੀਂ ਫੜਿਆ ਗਿਆ।
ਕਾਰਵਾਈ ਕਰਦਾ ਕੋਈ।
ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਮੈਸੇਜ ਇਹੀ ਦੇਈ ਜਾ- ਦੇਈ ਜਾਂਦਾ ਵੀ ਅਸੀਂ ਚਾਰ ਚਾਰ ਹਜ਼ਾਰ ਰੁਪਇਆ ਭਰ ਕੇ ਅਸੀਂ ਕਿੱਥੇ ਜਾਵਾਂਗੇ? ਠੀਕ ਆ ਨਾ? ਸਾਡਾ ਮਾਲਕ ਦਾ ਮਾਲਕ ਸਾਨੂੰ ਗਿਣ ਕੇ ਦਿੰਦਾ, ਗਿਣ ਗਿਣ ਕੇ ਲੈਣਾ। ਅਸੀਂ ਜਾਈਏ ਤਾਂ ਜਾਈਏ ਕਿੱਥੇ? ਸਾਡੇ ਬਾਰੇ ਵੀ ਕੋਈ ਸੋਚੋ।